ਬਹੁਤ ਸਾਰੇ ਟੈਂਪਲ ਤੁਸੀਂ ਘੁੰਮੇ ਹੋਵੋਗੇ, ਇਤਿਹਾਸਿਕ ਟੈਂਪਲ ਤੁਸੀਂ ਘੁੰਮੇ ਹੋਵੋਗੇ, ਲੇਕਿਨ ਇੱਕ ਹੋਰ ਅਜਿਹਾ ਟੈਂਪਲ ਹੈ ਜੋ ਪੂਰਨ ਇਤਿਹਾਸ ਦੇ ਨਾਲ ਜੁੜਿਆ ਹੋਇਆ ਹੈ। ਤਕਰੀਬਨ 8ਵੀਂ ਸ਼ਤਾਬਦੀ ਦਾ ਉਹ ਟੈਂਪਲ ਜਿਸ ਦੇ ਬਾਰੇ ਕਿਸੇ ਨੂੰ ਵੀ ਕੋਈ ਜਾਣਕਾਰੀ ਨਹੀਂ ਹੈ। ਇੱਕ ਵਾਰ ਮੈਂ ਤੁਹਾਨੂੰ ਵਿਊ ਦਿਖਾ ਦਿੰਨਾ ਹੈ। ਇਹ ਉਹ ਟੈਂਪਲ ਹੈ ਜੋ ਪਾਂਡਵਾਂ ਦੁਆਰਾ ਬਣਾਇਆ ਗਿਆ ਸੀ। ਇਹ ਪੂਰਾ ਇੱਕ ਪਹਾੜ ਹੈਗਾ ਸੀ ਜਿਸ ਨੂੰ ਕੱਟ ਕੇ ਇਹ ਬਣਾਇਆ ਗਿਆ ਸੀ। ਔਰ ਇਹ ਕਿਉਂ ਬਣਾਇਆ ਗਿਆ ਸੀ, ਇਹ ਵੀ ਤੁਹਾਨੂੰ ਦੱਸ ਦਿੰਦੇ ਹਾਂ ਕਿ ਪਹਿਲਾਂ ਇਹ ਦੱਸਦੀ ਕਿ ਇਸ ਦੇ ਵਿੱਚ ਸ਼੍ਰੀ ਰਾਮ ਜੀ ਦੀ, ਮਾਤਾ ਸੀਤਾ ਜੀ ਦੀ ਔਰ ਲਕਸ਼ਮਣ ਜੀ ਦੀ ਮੂਰਤੀ ਤਿਆਰ ਕੀਤੀ ਗਈ ਸੀ। ਉਹ ਵੀ ਉਸੇ ਹੀ ਪੱਥਰ ਦੇ ਨਾਲ ਕੱਟ ਕੇ ਕਲਾਕ੍ਰਿਤੀਆਂ ਜਿਹੜੀਆਂ ਸੀ ਇਸ ਪਹਾੜੀ ਦੀਆਂ ਬਣਾਈਆਂ ਗਈਆਂ ਸਨ। ਤੁਸੀਂ ਦੇਖ ਸਕਦੇ ਹੋ ਕਿ ਪੂਰੀ ਪਹਾੜੀ ਦੇ ਵਿੱਚ ਅਲੱਗ-ਅਲੱਗ ਤਰੀਕੇ ਦੇ ਨਾਲ ਡਿਜ਼ਾਈਨ ਕਿਸ ਤਰ੍ਹਾਂ ਦਿੱਤੇ ਹੋਏ ਨੇ। ਉਸ ਸਮੇਂ ਦੇ ਦੌਰਾਨ ਜਦੋਂ ਮੈਂ ਪੁਰਾਤਨ ਸਮੇਂ ਦੀ ਗੱਲ ਕਰਦਾ, 8ਵੀਂ ਸ਼ਤਾਬਦੀ ਦੀ ਗੱਲ ਕਰਦਾ, ਤਾਂ ਉਸ ਸਮੇਂ ਦੇ ਦੌਰਾਨ ਦੇਖੋ ਕਿਸ ਤਰੀਕੇ ਦੇ ਕਾਰੀਗਰ ਸਨ। ਤਾਂ ਉਹ ਕਾਰੀਗਰ ਜਿਨ੍ਹਾਂ ਨੇ ਇਹ ਸਾਰੀ ਕ੍ਰਿਤੀ ਤਿਆਰ ਕੀਤੀ, ਤਾਂ ਇਸ ਦੇ ਅੰਦਰ ਵੀ ਜਾ ਕੇ ਤੁਹਾਨੂੰ ਇਸ ਦਾ ਇਤਿਹਾਸ ਦੱਸਾਂਗੇ। ਫਿਲਹਾਲ ਬਾਹਰ ਦੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਉੱਪਰੋਂ ਇੱਕ ਵਿਊ ਤੁਸੀਂ ਦੇਖ ਲਓ, ਫਿਰ ਤੁਹਾਨੂੰ ਮੈਂ ਅੰਦਰ ਜਾ ਕੇ ਇਸ ਦੀ ਜਾਣਕਾਰੀ ਦਿੰਨਾ ਕਿ ਆਖਿਰਕਾਰ ਪੂਰਨ ਇਸ ਦਾ ਇਤਿਹਾਸ ਕੀ ਹੈਗਾ। ਤਾਂ ਫਿਲਹਾਲ ਇਹ ਮੰਦਿਰ ਦਾ ਜਿਹੜਾ ਉਹ ਐਂਟਰੀ ਪੁਆਇੰਟ ਹੈਗਾ।
अपने मोबाइल से कर लो
ਤੁਸੀਂ ਇਹ ਦੇਖੋ ਕਿ ਇੱਥੋਂ ਐਂਟਰੀ ਹੁੰਦੀ ਹੈ ਤਾਂ ਸਭ ਤੋਂ ਪਹਿਲਾਂ ਇੱਥੇ ਤੁਸੀਂ ਗੁਫਾ ਦੇਖ ਸਕਦੇ ਹੋ ਕਿ ਇੱਥੇ ਗੁਫਾ ਬਣਾਈ ਗਈ ਹੈ।
वो मोबाइल नहीं लेके आए ना मोबाइल। दर्शन तो करना है।
ਦੱਸਿਆ ਜਾਂਦਾ ਹੈ ਕਿ ਇਹ ਪ੍ਰਾਚੀਨ ਮੰਦਿਰ ਦੀ ਇਹ ਗੁਫਾ, ਇਹ ਉਹ ਗੁਫਾ ਹੈ ਜਿੱਥੇ ਕਿ ਪਾਂਡਵ ਜਿਹੜੇ ਨੇ ਸਵਰਗ ਦੀ ਪੌੜੀ ਬਣਾਉਣਾ ਚਾਹੁੰਦੇ ਸਨ, ਲੇਕਿਨ ਉਹਨਾਂ ਕੋਲ ਪੌੜੀ ਨਹੀਂ ਬਣੀ, ਕਿਸੇ ਵਜ੍ਹਾ ਕਰਕੇ ਨਹੀਂ ਬਣੀ।
वो आधार कार्ड है अपने को? करके चले जाएंगे फिर जाने दोगे ना इसको?
ਉਹ ਅੱਗੇ ਵਜ੍ਹਾ ਦੱਸਦੇ ਆ ਉਹਦਾ ਹੀ ਵਜ੍ਹਾ ਕੀ ਰਹੀ ਹੈ। ਲੇਕਿਨ ਇਹ ਦੇਖੋ ਕਿ ਕਿਸ ਤਰੀਕੇ ਦੇ ਨਾਲ ਇਹ ਟੈਂਪਲ ਜਿਹੜਾ ਉਹ ਇਸ ਜਗ੍ਹਾ ਦੇ ਉੱਤੇ ਬਣਿਆ ਹੋਇਆ ਹੈ।
अरे मोबाइल रखे अपने आप लेके आओ फिर इधर यार।
ਇਸ ਦਾ ਇਤਿਹਾਸ ਦੇਖੋ, ਬਹੁਤ ਪੁਰਾਤਨ ਇਤਿਹਾਸ ਹੈਗਾ, 8ਵੀਂ ਸ਼ਤਾਬਦੀ ਦਾ ਇਤਿਹਾਸ ਹੈ। ਪਾਂਡਵਾਂ ਦੁਆਰਾ ਇਹ ਬਣਾਇਆ ਗਿਆ ਸੀ। ਇਹ ਪਹਾੜ ਹੈਗਾ, ਪੂਰੇ ਦਾ ਪੂਰਾ ਇਹ ਪਹਾੜ ਜਿਹੜਾ ਉਹ ਕੱਟ ਕੇ ਇਸ ਨੂੰ ਬਣਾਇਆ ਗਿਆ ਸੀ।
नहीं, मोबाइल है नहीं।
ਮੇਰੇ ਪਿੱਛੇ ਜੋ ਤੁਸੀਂ ਖੱਬੇ ਹੱਥ ਦਾ ਪਹਾੜ ਦੇਖ ਰਹੇ ਹੋ ਔਰ ਸੱਜੇ ਹੱਥ ਦਾ ਜੋ ਤੁਸੀਂ ਟੈਂਪਲ ਦੇਖ ਸਕਦੇ ਹੋ, ਇਹ ਸਾਰੇ ਦਾ ਸਾਰਾ ਇੱਕ ਪਹਾੜ ਸੀ, ਇਸ ਨੂੰ ਕੱਟ ਕੇ ਜਿਹੜਾ ਇਹ ਟੈਂਪਲ ਬਣਾਇਆ ਗਿਆ ਸੀ।
अच्छा, ATM card है अपने को? अच्छा, मोबाइल में पैसे नहीं है।
ਔਰ ਇੱਥੋਂ ਐਂਟਰੀ ਪੁਆਇੰਟ ਹੁੰਦੀ ਹੈ। ਔਰ ਐਂਟਰੀ ਦੇ ਵਿੱਚ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਜਾਣਕਾਰੀ ਦੇ ਦਾਂ ਕਿ ਪਹਿਲਾਂ ਇਹ ਪੁਰਾਤਨ ਮੰਦਿਰ ਸੀ, ਲੇਕਿਨ ਹੁਣ ਇਹ ਟੂਰਿਸਟ ਪਲੇਸ ਬਣ ਚੁੱਕਾ ਹੈ, ਕਿਉਂਕਿ ਮੰਦਿਰ 1903 ਦੇ ਵਿੱਚ ਜਦੋਂ ਭੂਕੰਪ ਆਇਆ ਸੀ, ਉਸ ਸਮੇਂ ਦੇ ਦੌਰਾਨ ਇਹ ਮੰਦਿਰ ਜਿਹੜਾ ਸੀ ਉਹ ਖੰਡਿਤ ਹੋ ਗਿਆ। ਖੰਡਿਤ ਜਦੋਂ ਹੋਇਆ ਤਾਂ ਤੁਹਾਨੂੰ ਪਤਾ ਹੈ ਕਿ ਹਿੰਦੂ ਧਰਮ ਦੇ ਵਿੱਚ ਜਦੋਂ ਕੋਈ ਮੂਰਤੀ 1905, ਮਾਫ ਕਰਨਾ, 1905 ਦੇ ਵਿੱਚ ਦੇਖੋ ਜਦੋਂ ਭੂਕੰਪ ਆਇਆ ਸੀ ਤਾਂ ਉਸ ਸਮੇਂ ਦੇ ਦੌਰਾਨ ਇਹ ਮੰਦਿਰ ਜਿਹੜਾ ਸੀ ਉਹ ਖੰਡਿਤ ਹੋ ਗਿਆ ਸੀ। ਤਾਂ ਇਤਿਹਾਸ ਜਾਣਕਾਰੀ ਅਸੀਂ ਇਸ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਸਾਡੇ ਹਿੰਦੂ ਸਨਾਤਨੀ ਧਰਮ ਦੇ ਵਿੱਚ ਇਹ ਮਾਨਤਾ ਹੁੰਦੀ ਹੈ ਕਿ ਜੇਕਰ ਮੂਰਤੀ ਖੰਡਿਤ ਹੋ ਜੇ ਤਾਂ ਉਸ ਦੀ ਪੂਜਾ ਨਹੀਂ ਹੁੰਦੀ। ਤਾਂ ਇਹ ਮੰਦਿਰ ਜਦੋਂ ਖੰਡਿਤ ਹੋਇਆ ਤਾਂ ਉਸ ਦੀ ਪੂਜਾ ਜਿਹੜੀ ਉਹ ਨਹੀਂ ਹੋ ਰਹੀ, ਲੇਕਿਨ ਇਹ ਇੱਕ ਮੰਦਿਰ ਜਿਹੜਾ ਹੁਣ ਟੂਰਿਸਟ ਪਲੇਸ ਬਣ ਚੁੱਕਿਆ। ਤੇ ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ ਇਹ ਹੁਣ ਗਵਰਨਮੈਂਟ ਜਿਹੜਾ ਹੈ ਉਹ ਇਸ ਸਮੇਂ QR code ਜੋ ਤੁਸੀਂ ਦੇਖਿਆ, ਇਹ ਗਵਰਨਮੈਂਟ ਦੇ ਅੰਡਰ ਹੈ। ਜਦੋਂ ਤੁਸੀਂ ਆਉਂਦੇ ਹੋ ਇਸ ਜਗ੍ਹਾ ਤੇ, ਅਗਰ ਤੁਸੀਂ ਘੁੰਮਣਾ ਹੈ ਤਾਂ ਸਭ ਤੋਂ ਪਹਿਲਾਂ ਤੁਸੀਂ ਇੱਥੇ ਜਾਣਕਾਰੀ ਗਵਰਨਮੈਂਟ ਨੂੰ ਦਿਓਗੇ ਕਿ ਤੁਸੀਂ ਕਿੰਨੇ ਜਾਣੇ ਆਏ ਹੋ, ਕਿੱਥੋਂ ਦੇ ਰਹਿਣ ਵਾਲੇ ਹੋ, ਔਰ ਉਸ ਤੋਂ ਬਾਅਦ ਤੁਸੀਂ QR code scan ਕਰਦੇ ਹੋ ਤਾਂ ਮਹਿਜ਼ 20 ਰੁਪਏ ਇੱਕ ਪਰਸਨ ਦੇ ਲੱਗਦੇ ਨੇ, ਉਹ ਟਿਕਟ ਦੇ ਰੂਪ ਦੇ ਵਿੱਚ ਲੱਗਦੇ ਨੇ ਔਰ ਸਾਰੇ ਦਾ ਸਾਰਾ ਜਿਹੜਾ ਪੈਸਾ ਹੈ ਉਹ ਗਵਰਨਮੈਂਟ ਨੂੰ ਜਾਂਦਾ ਹੈ। ਤਾਂ ਅੰਦਰ ਜ਼ਰੂਰ ਤੁਹਾਨੂੰ ਜਾਣਕਾਰੀ ਸਾਂਝੀ ਕਰਾਂਗੇ ਕਿ ਆਖਰਕਾਰ ਪੂਰਨ ਜਿਹੜਾ ਹੈਗਾ ਇਸ ਦਾ ਇਤਿਹਾਸ ਕੀ ਹੈਗਾ। ਮੇਰੇ ਨਾਲ ਇਸ ਸਮੇਂ ਕੁਸ਼ਵਾਹਾ ਜੀ ਮੌਜੂਦ ਨੇ। ਕੁਸ਼ਵਾਹਾ ਜੀ, ਕੀ ਇਤਿਹਾਸ ਹੈਗਾ ਇਸ ਦੇ ਬਾਰੇ ਥੋੜਾ ਜਾਣਕਾਰੀ ਦੇ ਦਿਓ ਕਿ ਪੂਰਨ ਪੁਰਾਤਨ ਸਮੇਂ ਦੇ ਵਿੱਚ ਇਹ ਕਿਸ ਦੇ ਦੁਆਰਾ ਇਹ ਬਣਾਇਆ ਗਿਆ ਸੀ ਔਰ ਕਿਉਂ ਬਣਾਇਆ ਗਿਆ ਸੀ?
ਜੇ ਮੰਦਿਰ ਦੇ ਜੋ ਆਪਣੇ ਅਗਰ ਸ਼ਾਸਤਰ ਦੇ ਮੁਤਾਬਿਕ ਦੇਖੇ ਤੇ 8ਵੀਂ ਸ਼ਤਾਬਦੀ ਦੇ ਵਿੱਚ ਜਦੋਂ ਪਾਂਡਵ ਨੇ ਆਪਣੇ ਇਸ ਲੋਕ ਦੇ ਵਿੱਚ, ਇਸ ਲੋਕ ਤੇ ਜਦੋਂ ਸਵਰਗ ਲੋਕ ਤੇ ਜਾਣ ਦੀ ਤਿਆਰੀ ਕਰ ਰਹੇ ਸੀ, ਉਹ ਇਸ ਟਾਈਮ ਇਸ ਯਹਾਂ ਤੇ ਆਏ ਸੀ।
ਮਤਲਬ ਆਪਣੇ ਆਖਰੀ ਪੜਾਵਾਂ
ਆਖਰੀ ਪੜਾਵਾਂ ਦੇ ਵਿੱਚ ਆਏ ਸੀ, ਉਹ ਇੱਥੇ ਠਹਿਰੇ ਸੀ ਔਰ ਆਪਣੇ ਹੱਥੋਂ ਦੁਆਰਾ ਇਹ ਮੰਦਿਰ ਦਾ ਨਿਰਮਾਣ ਕਰਾਇਆ ਸੀ। ਇਹ ਇੱਕ ਬਹੁਤ ਬੜੀ ਚਟਾਨ ਸੀ।
ਬਹੁਤ ਬੜਾ ਵੱਡਾ ਪਹਾੜ ਜਿਹੜਾ ਹੈਗਾ ਹੈ ਉਸ ਨੂੰ ਕੱਟਿਆ ਗਿਆ ਹੈ।
ਜੀ, ਉਹਨੂੰ ਕੱਟਿਆ ਗਿਆ ਔਰ ਕੱਟ ਕੇ ਉਹਨੂੰ ਮੰਦਿਰ ਬਣਾਇਆ ਗਿਆ। ਇਸ ਮੰਦਿਰ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਅਗਰ ਆਪਾਂ ਦੇਖੇ ਤਾਂ ਇੱਟ, ਬਜਰੀ ਜਾਂ ਕਿਸੇ ਲੋਹੇ ਸਰੀਆ ਦਾ ਪ੍ਰਯੋਗ ਨਹੀਂ ਹੈਗਾ।
ਤਾਂ ਇਹ ਮਸਰੂਰ ਟੈਂਪਲ ਦਾ ਅੰਦਰਲਾ ਹਿੱਸਾ ਹੈਗਾ, ਜਿੱਥੇ ਚਟਾਨਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਕਲਾਕ੍ਰਿਤੀਆਂ ਜਿਹੜੀਆਂ ਬਣੀਆਂ ਹੋਈਆਂ ਨੇ ਔਰ ਬਹੁਤ ਸਾਰੇ ਦੇਖੋ ਉਸ ਟਾਈਮ ਦੇ ਕਲਾਕਾਰ ਜਿਹੜੇ ਨੇ ਉਹ ਕਿਸ ਤਰੀਕੇ ਨਾਲ ਵਰਕ ਕਰਦੇ ਹੋਣਗੇ, ਕਿਸ ਤਰੀਕੇ ਨਾਲ ਉਹਦਾ ਕੰਮ ਹੋਏਗਾ, ਕਿਉਂਕਿ ਇਸ ਤਰੀਕੇ ਦੀ ਕਲਾਕ੍ਰਿਤੀ ਬਣਾਉਣੀ, ਇੱਕ ਚਿੱਤਰਕਾਰ ਜਿਹੜਾ ਹੈ ਉਹਦਾ ਦੇਖੋ ਕੰਮ ਦੇਖੋ ਉਸ ਸਮੇਂ ਦੇ ਦੌਰਾਨ ਵੀ ਤਕਰੀਬਨ 1200 ਸਾਲ, ਮਤਲਬ ਅਸੀਂ 8ਵੀਂ ਸ਼ਤਾਬਦੀ ਦੀ ਗੱਲ ਕਰਦੇ ਹਾਂ, ਤਾਂ ਇਹ ਦੇਖੋ ਫਿਲਹਾਲ ਇਹ ਖੰਡਿਤ ਹੋਈਆਂ ਕ੍ਰਿਤੀਆਂ ਹੈਗੀਆਂ ਨੇ, ਖੰਡਿਤ ਹੋਇਆ ਹੈ ਔਰ ਇਹ ਪੂਰੇ ਦਾ ਪੂਰਾ ਇੱਕ ਪਹਾੜ ਕੱਟ ਕੇ ਜਿਹੜਾ ਬਣਾਇਆ ਗਿਆ ਸੀ। ਤਾਂ ਕੁਸ਼ਵਾਹਾ ਜੀ ਦੇਖੋ, ਗੱਲ ਇਸ ਤਰ੍ਹਾਂ ਕਿ ਸਾਹਮਣੇ ਝੀਲ ਹੈਗੀ ਹੈ ਜਿੱਥੇ ਕਿ ਉਹਨਾਂ ਦੀ ਪਤਨੀ ਜਿਹੜੀ ਸੀ ਉਹਨੇ ਉਹਦੇ ਲਈ ਇਹ ਝੀਲ ਜਿਹੜੀ ਬਣਾਈ ਗਈ ਸੀ। ਤਾਂ ਇਸ ਦਾ ਪੂਰਨ ਇਤਿਹਾਸ ਦੇ ਬਾਰੇ ਅਸਲ ਜਾਣਕਾਰੀ ਕੀ ਹੈਗੀ ਹੈ, ਕਿਉਂਕਿ ਜ਼ਿਆਦਾਤਰ ਇਤਿਹਾਸ ਲੋਕਾਂ ਨੂੰ ਨਹੀਂ ਹੈ ਪਤਾ ਔਰ ਇਤਿਹਾਸ ਕੀ ਹੈਗਾ, ਜਿੰਨਾ ਕੁ ਅਸੀਂ ਪੜ੍ਹ ਚੁੱਕੇ ਹਾਂ ਓਨਾ ਕੁ ਅਸੀਂ ਜਨਤਾ ਨੂੰ ਦੱਸਾਂਗੇ ਕਿ ਇਤਿਹਾਸ ਕੀ ਹੈ ਇਹਦਾ।
ਆਪਾਂ ਅਗਰ ਗੱਲ ਕरें ਇਸ ਝੀਲ ਦੇ ਬਾਰੇ ਤੇ ਇਤਿਹਾਸ ਦੇ ਵਿੱਚ ਇਹ ਪਾਇਆ ਜਾਂਦਾ ਹੈ ਕਿ ਜੋ ਪਾਂਡਵ ਨੇ ਜਦੋਂ ਇਸ ਮੰਦਿਰ ਦੇ ਵਿੱਚ ਆਏ ਸੀ, ਆਪਣੇ ਇਸ ਮੰਦਿਰ ਦੇ ਵਿੱਚ ਰਹਿੰਦੇ ਸੀ। ਇਤਿਹਾਸ ਦੇ ਵਿੱਚ ਇਹ ਵੀ ਪਾਇਆ ਜਾਂਦਾ ਕਿ ਇੱਥੇ ਜਦੋਂ ਆਪਣੇ ਇਸ ਲੋਕ ਤੋਂ ਤਿਆਗ ਕੇ ਜਦੋਂ ਸਵਰਗ ਲੋਕ ਤੇ ਜਾਣੇ ਦਾ ਰਸਤਾ ਕਰ ਰਹੇ ਸੀ, ਇਸੀ ਮੰਦਿਰ ਦੇ ਨਾਲ ਆਪਣੇ ਸ਼ੁਰੂਆਤ ਕੀਤਾ ਸੀ ਕਿ ਮੰਦਿਰ ਦੇ ਵਿੱਚ ਪੌੜੀਆਂ ਬਣਾਉਣ ਦੇ,
ਅੱਛਾ, ਸਵਰਗ ਲੋਕ ਦੀ ਜਿਹੜੀ ਕਹੀ ਜਾਂਦੀ ਹੈ ਕਿ ਪੌੜੀ ਇਸ ਜਗ੍ਹਾ ਤੋਂ ਬਣਾਉਣੀ ਸ਼ੁਰੂ ਕੀਤੀ ਸੀ।
ਹਾਂ, ਇੱਥੇ ਬਣਾਉਣਾ ਸੀ। ਅਗਰ ਆਪਾਂ ਇਸ ਮੰਦਿਰ ਦੇ ਦੂਜੇ ਪਾਸੇ ਜਾਵਾਂਗਾ ਤੇ ਅੰਦਰ ਇੱਕ ਗੁਫਾ ਬਣੀ ਹੋਈ ਹੈ ਜਿਹਦੇ ਵਿੱਚ ਉਸ ਪੌੜੀਆਂ ਸਾਫ਼ ਨਜ਼ਰ ਆਉਂਦੀ ਹੈ।
ਹਾਂ ਜੀ।
ਅੱਜ ਤੋਂ ਮੰਡੇ ਜਿਵੇਂ ਮੰਦਿਰ ਹੈ ਖੰਡਿਤ ਹੋ ਗਿਆ, ਜਿੰਨੇ ਵੀ ਮੰਦਿਰ ਹੈ ਅਸੀਂ ਦੇਖ ਸਕਦੇ ਹਾਂ ਕਿ ਇਹ ਜੋ ਬੜਾ ਮੰਦਿਰ ਹੈ ਇਹ ਇੱਕ ਪਹਾੜੀ ਦੇ ਵਿੱਚ ਬਣਿਆ ਹੈਗਾ।
ਜੀ ਜੀ।
ਇਹਦੇ ਵਿੱਚ ਕੋਈ ਬਾਹਰੀ ਇੱਟ, ਬਜਰੀ ਜਾਂ ਕਿਸੇ ਲੋਹੇ ਦੇ ਧਾਤ ਅਸੀਂ ਬੋਲੀਏ ਤਾਂ ਕੋਈ ਪ੍ਰਯੋਗ ਨਹੀਂ ਹੋਇਆ।
ਅੱਛਾ, ਇਹ ਕਲਾਕ੍ਰਿਤੀਆਂ ਜਿਹੜੀਆਂ ਦੇਖੋ ਬਣਾਈਆਂ ਗਈਆਂ ਨਾ, ਇਹ ਵੀ ਪੂਰਾ ਪਹਾੜ ਕੱਟ ਕੇ ਬਣਾਈਆਂ ਗਈਆਂ ਨੇ।
ਹਾਂਜੀ। ਜੀ ਜੀ।
ਤਾਂ ਇਹ ਦੇਖੋ ਕਿਸ ਤਰ੍ਹਾਂ ਬਾਰੀਕੀ ਦਾ ਕੰਮ ਹੈਗਾ ਹੈ। ਦੇਖੋ ਫੁੱਲ ਜਿਸ ਤਰੀਕੇ ਨਾਲ ਡਿਜ਼ਾਈਨ ਕਹਿ ਸਕਦੇ ਹਾਂ ਅਸੀਂ ਪਿਆ ਹੁੰਦਾ। ਹੁਣ ਤਾਂ ਚਲੋ ਖੰਡਿਤ ਹੋ ਗਿਆ। ਅੱਛਾ, ਖੰਡਿਤ ਕਿਸ ਸੰਨ ਦੇ ਵਿੱਚ ਇਹ ਖੰਡਿਤ ਹੋਈ ਸੀ, ਕੁਝ ਪਤਾ ਅੰਦਾਜ਼ਾ ਹੋਏਗਾ?
ਜੀ, 1905 ਦੇ ਵਿੱਚ ਇੱਕ ਮਹਾਮਾਰੀ ਭੂਕੰਪ ਆਇਆ ਸੀ, ਜਿਹਦੇ ਵਿੱਚ ਇਤਿਹਾਸ ਤੇ ਲਿਖਿਆ ਹੈਗਾ, ਜੋ ਇਸ ਬਤਾ ਰਿਹਾ ਕਿ 1905 ਦੇ ਵਿੱਚ ਇੱਕ ਭੂਕੰਪ ਆਇਆ ਸੀ, ਜਿਹਦੇ ਵਿੱਚ ਇਹ ਜੋ ਮੰਦਿਰ ਬਣਿਆ ਸੀ ਉਹ ਪੱਕੇ ਪੱਥਰ ਦਾ ਨਹੀਂ ਹੈਗਾ, ਇਹ ਜੋ ਰੇਤੀਲੀ ਪੱਥਰ ਹੈ ਉਹਦੇ ਵਿੱਚ ਬਣਿਆ ਸੀ। ਉਸ ਮਹਾਮਾਰੀ ਭੂਕੰਪ ਦੇ ਵਿੱਚ ਇਹ ਮੰਦਿਰ ਖੰਡਿਤ ਹੋ ਗਿਆ। ਉਸ ਖੰਡਿਤ ਦੇ ਉਪਰੰਤ ਇਸ ਮੰਦਿਰ ਦੇ ਵਿੱਚ ਜੋ ਆਪਣੇ ਸਨਾਤਨੀ ਧਰਮ ਦੇ ਨਾਲ ਮਾਨੇ ਤਾਂ ਜੋ ਕੋਈ ਵੀ ਚੀਜ਼ ਖੰਡਿਤ ਹੋ ਜਾਏ, ਉਹਦੇ ਵਿੱਚ ਸੱਚੇ ਪੂਜਾ ਅਰਚਨਾ ਨਹੀਂ ਕਰਦੇ। ਤਾਂ ਇਸ ਮੰਦਿਰ ਨੇ ਗਵਰਨਮੈਂਟ ਨੇ ਆਪਣੇ ਅੰਦਰ ਟੇਕ ਓਵਰ ਕੀਤਾ।
ਤੇ ਬਿਲਕੁਲ
ਉਹਦੇ ਇਲਾਵਾ ਇਸ ਮੰਦਿਰ ਦੇ ਆਉਣ ਦੇ ਬਾਅਦ ਲੋਕਾਂ ਦੀ ਅਗਰ NRI ਹੋਏ ਤਾਂ ਉਹਦੀ ਵੱਖਰਾ, ਤਾਂ ਬਾਕੀ ਇੰਡੀਅਨ ਹੋਏ ਇਹਦੀ ਵੱਖਰਾ, ਦੋਨਾਂ ਦੇ ਚਾਰਜਿਸ ਇੱਕ ਮਿਨੀਮਮ ਅਮਾਉਂਟ ਰੱਖੇ ਹੋਏ ਹੈ ਕਿ 20 ਰੁਪਏ।
ਯਾਨੀ ਕਿ ਜਿੰਨੇ ਵੀ ਸੈਲਾਨੀ ਇਸ ਜਗ੍ਹਾ ਤੇ ਘੁੰਮਣ ਆਉਂਦੇ ਨੇ ਤਾਂ ਉਹਨਾਂ ਦੀ ਟਿਕਟ ਲੱਗਦੀ ਹੈ, ਉਹ ਵੀ ਆਨਲਾਈਨ ਹੁੰਦੀ ਹੈ ਜੋ ਕਿ ਗਵਰਨਮੈਂਟ ਦੇ ਖਾਤੇ 'ਚ ਪੈਂਦੀ ਹੈ।
ਜੀ ਜੀ। ਟਿਕਟ ਜੀ, ਇੱਕ ਬਾਹਰ ਜਦੋਂ ਆਪਾਂ ਬਾਹਰ ਆਏ ਉਹਦੇ ਵਿੱਚ QR code ਬਣੇ
ਬਾਰਕੋਡ ਨੂੰ ਸਕੈਨ ਕਰਕੇ। ਹਾਂ, ਉਸਦੇ ਬਾਰੇ ਵੀ ਅਸੀਂ ਦੇਖੋ ਜਾਣਕਾਰੀ ਤੁਹਾਨੂੰ ਦਿੱਤੀ ਹੈ। QR code ਬਣਿਆ ਹੋਇਆ ਹੈ, ਉੱਥੇ ਪੇਮੈਂਟ ਹੁੰਦੀ ਹੈ ਤਾਂ ਫਿਰ ਜਾ ਕੇ ਅੱਗੇ ਟਿਕਟ ਲੱਗਦੀ ਹੈ।
ਉਹਦੇ ਵਿੱਚ
ਤਾਂ ਇਹ ਮੰਦਿਰ ਹੈਗਾ, ਦੇਖੋ ਇੱਥੇ ਪੂਜਾ ਨਹੀਂ ਹੁੰਦੀ, ਇੱਥੇ ਕੋਈ ਆਰਤੀ ਨਹੀਂ ਹੁੰਦੀ, ਕਿਉਂਕਿ ਇਹ ਮੰਦਿਰ ਜਿਹੜਾ ਉਹ ਖੰਡਿਤ ਹੋ ਚੁੱਕਾ ਹੈ।
ਆਪਾਂ ਸਨਾਤਨੀ
ਅੰਦਰ ਦੀਆਂ ਤਸਵੀਰਾਂ ਦਿਖਾਵਾਂਗੇ ਕਿ ਰਾਮ, ਸੀਤਾ ਜੀ ਔਰ ਲਕਸ਼ਮਣ ਜੀ ਦਾ ਇਸ ਜਗ੍ਹਾ ਦੇ ਉੱਤੇ ਵਾਸ ਹੈਗਾ। ਦੇਖੋ ਅੱਜ ਵੀ ਮਾਨਤਾ ਹੈਗੀ ਹੈ। ਪੁਰਾਣਾ ਅਸੀਂ ਕਹੀਏ ਤਾਂ ਇਹ ਮੰਦਿਰ ਸੀ, ਲੇਕਿਨ ਹੁਣ ਇਹ ਇੱਕ ਟੂਰਿਸਟ ਪਲੇਸ ਜਿਹੜਾ ਉਹ ਬਣ ਚੁੱਕਾ ਹੈ। ਔਰ ਇਹ ਮੰਦਿਰ ਹੈਗਾ ਬਹੁਤ ਪੁਰਾਣਾ ਮੰਦਿਰ ਹੈ, ਪੁਰਾਤਨ ਮੰਦਿਰ ਹੈ। ਔਰ ਤਸਵੀਰਾਂ ਦੇਖੋ, ਰਾਮ ਜੀ, ਸੀਤਾ ਜੀ ਔਰ ਲਕਸ਼ਮਣ ਜੀ। ਇੱਕ ਦੇਖੋ ਇਹ ਵੀ ਕਲਾਕਾਰੀ ਸੀ ਉਸ ਸਮੇਂ ਦੇ ਦੌਰਾਨ। ਤੇ ਇਹ ਕਲਾਕਾਰੀ ਦੇਖੋ ਵੀ ਪੱਥਰ ਦੀਆਂ ਬਣੀਆਂ ਹੋਈਆਂ ਨੇ ਔਰ ਕਿਸ ਤਰੀਕੇ ਦੇ ਨਾਲ ਇਸ ਨੂੰ ਤਰਾਸ਼ਿਆ ਗਿਆ। ਕਹਿੰਦੇ ਨਾ ਕਿ ਹੀਰੇ ਦੀ ਪਹਿਚਾਣ ਜਿਹੜੀ ਹੈ ਜੌਹਰੀ ਨੂੰ ਹੀ ਹੁੰਦੀ ਆ, ਔਰ ਵਾਕਈ ਹੀ ਉਸ ਸਮੇਂ ਦੇ ਦੌਰਾਨ ਜੋ ਹੈਗਾ ਸੀ, ਜੋ ਮੰਦਿਰ ਸੀ, ਇਹ ਤਿਆਰ ਹੋਇਆ। ਔਰ ਉੱਪਰ ਦੀ ਦੇਖੋ, ਅੱਜ ਅਸੀਂ ਘਰਾਂ ਦੇ ਵਿੱਚ ਜਿਸ ਤਰੀਕੇ ਨਾਲ POP ਕਰਦੇ ਹਾਂ, ਵੱਖੋ ਵੱਖ ਡਿਜ਼ਾਈਨ ਕਰਦੇ ਹਾਂ, ਉਸ ਸਮੇਂ ਦੇ ਚਿੱਤਰਕਾਰਾਂ ਨੇ, ਉਸ ਸਮੇਂ ਦੇ ਜਿਹੜੇ ਇਹਨੂੰ ਬਣਾ ਰਹੇ ਸੀ, ਉਹ ਉਹਨਾਂ ਨੇ ਕਿਸ ਤਰੀਕੇ ਨਾਲ ਡਿਜ਼ਾਈਨ ਕੀਤੇ ਹੋਣਗੇ। ਦੇਖੋ ਛੋਟੀ ਛੋਟੀ ਬਰੀਕ ਬਰੀਕ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਫੁੱਲ ਬਣੇ ਹੋਏ ਨੇ, ਡਿਜ਼ਾਈਨ ਕੀਤਾ ਗਿਆ ਹੈ ਇਸ ਨੂੰ। ਤਾਂ ਇਹ ਦੇਖੋ ਪੁਰਾਤਨ Himachal Pradesh ਇੱਕ ਐਸਾ ਦੇਖੋ ਰਾਜ ਹੈ ਜਿਹੜਾ ਆਪਣੇ ਅੰਦਰ ਕਈ ਇਤਿਹਾਸ ਸਮੇਟੀ ਬੈਠਾ ਹੈ। ਔਰ ਇਸ ਦੇ ਦੀਵਾਰ ਦੇ ਉੱਤੇ ਇੱਕ ਪਾਸੇ ਦੇਖੋ ਹਨੂਮਾਨ ਜੀ ਦੀ ਚਰਿੱਤਰ ਜਿਹੜਾ ਉਹ ਲੱਗਿਆ ਹੋਇਆ ਹੈ, ਹਨੂਮਾਨ ਜੀ ਦਾ ਇੱਕ ਤਿਆਰ ਕੀਤਾ ਗਿਆ, ਔਰ ਦੂਸਰੇ ਪਾਸੇ ਉਹ ਇੱਕ ਹੋਰ ਚਰਿੱਤਰ ਹੈਗਾ, ਹਾਂ, ਉਹ ਵੀ ਹਨੂਮਾਨ ਜੀ ਦਾ ਹੀ ਇੱਕ ਚਰਿੱਤਰ ਹੈਗਾ।
ਉਹ ਵੀ ਹਨੂੰਮਾਨ ਜੀ ਦਾ
ਤਾਂ ਦੇਖੋ ਜਿਸ ਤਰ੍ਹਾਂ ਕਹਿੰਦੇ ਆ ਨਾ ਕਿ ਸ਼੍ਰੀ ਰਾਮ ਜੀ ਜਿੱਥੇ ਹੋਣਗੇ ਤਾਂ ਹਨੂਮਾਨ ਜੀ ਵੀ ਉੱਥੇ ਹੀ ਹੋਣਗੇ, ਹੈ ਨਾ?
ਤਾਂ ਇਹ ਦੇਖੋ ਕਿੱਡੀ ਸੋਹਣੀ ਗੱਲ ਹੈ, ਲੇਕਿਨ ਮਾੜੀ ਗੱਲ ਇਹ ਹੈ ਕਿ ਇਸ ਜਗ੍ਹਾ ਨੂੰ ਅੱਜ ਕੋਈ ਵੀ ਪਰਸਨ ਨਹੀਂ ਪਹਿਚਾਨ ਰਿਹਾ, ਕਿਉਂਕਿ ਮਾਨਤਾ ਜ਼ਰੂਰ ਹੈ, ਇਤਿਹਾਸ ਜ਼ਰੂਰ ਹੈ, ਲੇਕਿਨ ਕਿਤੇ ਨਾ ਕਿਤੇ ਵੰਝਿਆ ਹੋਇਆ ਇਤਿਹਾਸ ਹੈ, ਯਾਨੀ ਕਿ ਜਾਣਕਾਰੀ ਨਹੀਂ ਹੈ ਕਿਸੇ ਨੂੰ ਇਸ ਚੀਜ਼ ਦੀ। ਤਾਂ ਕੁਸ਼ਵਾਹਾ ਜੀ, ਮੈਂ ਇੱਕ ਚੀਜ਼ ਹੋਰ ਜਾਣਨਾ ਚਾਹਾਂਗਾ। ਤੁਸੀਂ ਕਹਿ ਰਹੇ ਹੋ ਪਾਂਡਵ ਇਸ ਜਗ੍ਹਾ ਤੇ ਆਏ ਸੀ, ਉਹਨਾਂ ਨੇ ਇਸ ਮੰਦਿਰ ਨੂੰ ਬਣਾਇਆ ਸੀ। ਤਾਂ ਆਖਿਰ ਪਹਿਲਾਂ ਤਾਂ ਮੁਕਤੇਸ਼ਵਰ ਧਾਮ ਦੀ ਅਸੀਂ ਗੱਲ ਕਰਾਂਗੇ, ਉਸ ਜਗ੍ਹਾ ਤੇ ਵੀ ਪਾਂਡਵ ਰਹੇ ਸੀ।
ਜੀ ਬਿਲਕੁਲ।
ਇਸ ਜਗ੍ਹਾ ਤੇ ਕੀ ਅਜਿਹਾ ਹੋਇਆ ਸੀ ਕਿ ਪਾਂਡਵ ਇੱਥੇ ਰਹੇ ਸੀ ਔਰ ਕਿਉਂ ਬਣਾਇਆ ਗਿਆ ਸੀ?
ਜਦੋਂ ਮੁਕਤੇਸ਼ਵਰ ਧਾਮ ਦੇ ਮੰਦਿਰ ਦੀ ਜਹਾਂ ਤੱਕ ਗੱਲ ਹੈਗੀ, ਉਧਰ ਪਾਂਡਵੋਂ ਨੇ ਆਪਣੇ 12 ਸਾਲ ਦਾ ਬਨਵਾਸ, ਉਹਦੇ ਪਸ਼ਚਾਤ 1 ਸਾਲ ਦਾ ਅਗਿਆਤਵਾਸ, ਉਹਦੇ ਵਿੱਚ 6 ਮਹੀਨੇ ਦਾ ਟਾਈਮ ਉਧਰ ਬਿਤਾਇਆ ਸੀ।
ਜੀ ਜੀ ਜੀ।
ਲੇਕਿਨ ਇਸਕੀ ਕਹੇ ਤਾਂ 8ਵੀਂ ਸ਼ਤਾਬਦੀ ਦੇ ਵਿੱਚ ਇਸ ਮੰਦਿਰ ਦਾ ਨਿਰਮਾਣ ਦਾ ਮਿਲਦਾ ਹੈ ਪ੍ਰੂਫ, ਜਿਹਦੇ ਵਿੱਚ ਦੱਸਿਆ ਜਾਂਦਾ ਕਿ ਇਹ ਜੋ ਕਲਾਏਂ ਬਣੀ ਹੋਈ ਹੈ ਪੱਥਰ ਦੇ ਵਿੱਚ, ਇਹ आज के किसी भी ਅਗਰ ਕਹੇ ਆਪਣੇ ਵਿਗਿਆਨਿਕ ਤੌਰ ਤੇ ਕਹੇ ਜਾਂ ਕਿਸੇ
ਮਤਲਬ ਚੰਗੇ ਆਰਕੀਟੈਕਟ ਦਾ ਵੀ ਇਹ ਕੰਮ ਨਹੀਂ ਹੈ।
ਬਣਾਉਣ ਤੇ ਘੱਟੋ ਘੱਟ 10 ਸੇ 15 ਸਾਲ, ਉਹ ਵੀ ਕਹੇ ਉਸ ਜ਼ਮਾਨੇ ਦੇ ਵਿੱਚ, 8ਵੀਂ ਸਦੀ ਦੇ ਵਿੱਚ, ਬੇਗਾ ਜਦੋਂ ਨਾ ਇੰਨੀ ਟੈਕਨੋਲੋਜੀ ਥੀ, ਆਪਣੀ ਦੀਵਾਰ ਦੇ ਵਿੱਚ ਦੇਖ ਸਕਦੇ ਹਾਂ ਇੱਕ ਛੋਟੀ ਛੋਟੀ ਕਲਾਏਂ ਬਣੀ ਹੋਈ, ਜਿਹਦੇ ਵਿੱਚ ਅਗਰ ਬਿਲਕੁਲ ਬਾਰੀਕ ਸੇ ਦੇਖੇ तो ਬਿਲਕੁਲ ਦਰਵਾਜ਼ੇ ਦੇ ਵਿੱਚ ਨਾਲ ਨਾਲ ਮੂਰਤੀਆਂ ਬਣੀ ਹੋਈ ਹੈ, ਜੋ ਕਿ ਹਮਾਰੇ ਸਨਾਤਨੀ ਧਰਮ ਦੇ।
ਮਤਲਬ ਅੱਜ ਦੇ ਟਾਈਮ ਤੇ ਕੁਸ਼ਵਾਹਾ ਜੀ ਇਹ ਪੋਸਿਬਿਲਿਟੀ ਹੈਗੀ ਹੈ, ਕਿਉਂਕਿ ਅੱਜ ਦਾ ਜਿਹੜਾ ਕੋਈ ਅਸੀਂ ਕਹਿ ਸਕਦੇ ਕਲਾਕਾਰ ਹੈ ਜਾਂ ਉਹ ਇਸ ਤਰੀਕੇ ਦੀ ਆਕ੍ਰਿਤੀ ਬਣਾ ਸਕੇ, ਕੋਈ ਹੈਗੀ ਪੋਸਿਬਿਲਿਟੀ ਇਸ ਚੀਜ਼ ਦੀ ਹੈਗੀ ਹੈ ਕਿ ਇੰਨੇ ਘੱਟ ਸਮੇਂ ਦੇ ਵਿੱਚ ਇਹ ਤਿਆਰ ਕੀਤਾ ਜਾ ਸਕਦਾ ਹੈ, ਜਾਂ ਜੋ ਜੋ ਬਰੀਕੀਆਂ ਇਹਦੇ ਵਿੱਚ ਰੱਖੀਆਂ ਗਈਆਂ ਨੇ ਉਹ ਅੱਜ ਦੇ ਕਲਾਕਾਰ ਕਰ ਸਕਦੇ ਨੇ ਇਹ ਚੀਜ਼?
जी, चाहे जितना मर्जी अपना कहे कि ये वैज्ञानिक तरक्की कर गया, लेकिन इस कला को देखते हुए यही पता लगता है कि चाहे जितना मर्जी तरक्की कर ले, ये जो सारे सनातनी पहले करके गए हैं, आज ये पॉसिबल नहीं है, क्योंकि आज अगर इसे लकड़ पर बनाने का प्राकृतिक कला बनाए तो ऐसा पॉसिबल नहीं है, जो कि उस जमाने में।
ਤਾਂ ਬਿਲਕੁਲ ਹੋਰ ਵੀ ਦੇਖੋ ਅੱਗੇ ਵੀ ਹੈਗਾ, ਰਾਸਤਾ ਹੈਗਾ, ਉੱਥੇ ਵੀ ਜਾ ਕੇ ਦੇਖਦੇ ਹਾਂ ਕਿ ਆਖਿਰ
ਪਹਾੜ ਦੇ ਵਿੱਚ ਬਤਾਇਆ ਗਿਆ ਕਿ ਇਹ ਤਿੰਨ ਪਹਾੜ ਦੇ ਕਾਟ ਕੇ ਬਣਾਏ।
ਅੱਛਾ, ਤਿੰਨ ਪਹਾੜ ਕੱਟੇ।
ਜੀ, ਇੱਕ ਪਹਿਲੇ ਚਟਾਨ ਹੈਗਾ, ਜਿਸੇ ਆਪਾਂ ਦੇਖਿਆ ਇਹ ਮੰਦਿਰ ਹੈ।
ਜੀ।
ਇਹਦੇ ਇਲਾਵਾ ਜੋ ਦੋ ਛੋਟੇ ਪਹਾੜ ਸੀ, ਇੱਕ ਆਪਾਂ ਸੱਜੇ ਪਾਸੇ ਤੇ ਦੂਜਾ ਖੱਬੇ ਪਾਸੇ ਦੇਖ ਸਕਦੇ ਹਾਂ।
ਓਕੇ।
ਆਪ ਦੇਖ ਸਕਦੇ हैं, ਖੱਬੇ ਪਾਸੇ ਤਾਂ ਬਿਲਕੁਲ ਖੰਡਿਤ ਹੋ ਗਿਆ, ਥੋੜੀ ਸੀ ਸਿਲਾਈ ਦਿਖ ਰਹੀ ਹੈ। ਇਹਦੇ ਵਿੱਚ ਸੱਜੇ ਪਾਸੇ ਹੈ ਜੋ ਇਹ ਹੈ, ਜਿਹਦੇ ਉੱਪਰ ਵਿਸ਼ਨੂੰ ਭਗਵਾਨ, ਸ਼ੰਕਰ ਜੀ, ਪਾਰਵਤੀ ਜੀ।
ਯਾਨੀ ਕਿ ਪੂਰਾ ਦੇਖੋ ਪਹਾੜ ਇੱਕ ਹੀ ਸੀ ਜਿਹੜਾ ਕੱਟਿਆ ਗਿਆ ਸੀ?
ਹਾਂ, ਨਹੀਂ, ਇੱਕ ਬੜੇ ਪਹਾੜ ਸੀ ਜਿਹਦੇ ਵਿੱਚ ਮੇਨ ਮੰਦਿਰ ਬਣਿਆ, ਤੇ ਦੋ ਛੋਟੇ ਪਹਾੜ ਸੀ ਜੋ ਸੱਜੇ ਪਾਸੇ ਔਰ ਖੱਬੇ ਪਾਸੇ ਦੋ ਮੰਦਿਰ ਬਣਿਆ ਸੀ, ਜੋ ਕਿ ਕਾਫੀ ਜ਼ਿਆਦਾ ਖੰਡਿਤ ਹੋ ਗਏ हैं, लेकिन अभी जो मेन मंदिर है उस साफ साफ देਖ ਸਕਦੇ हैं। ਜਹਾਂ ਆਪਾਂ ਸਟਾਰਟ ਕੀਤਾ ਸੀ ਇਹ ਇਸ ਝੀਲ ਦੇ ਉੱਤੇ, ਜਦੋਂ ਪਾਂਡਵ ਜੀ ਇੱਥੇ ਰੁਕੇ ਸੀ।
ਤਾਂ ਬਿਲਕੁਲ ਇਹ ਝੀਲ ਹੈਗੀ ਹੈ ਜਿੱਥੇ ਦ੍ਰੌਪਦੀ ਦੇ ਲਈ ਇਸ਼ਨਾਨ ਕਰ
ਨਹਾਉਣ ਵਾਸਤੇ, ਉਹਨਾਂ ਦੇ ਕਰਨ ਵਾਸਤੇ ਇਹ ਸਰੋਵਰ ਬਣਾਇਆ ਸੀ।
ਤਾਂ ਬਿਲਕੁਲ ਇਹ ਸਰੋਵਰ ਦੇਖ ਸਕਦੇ ਹੋ, ਇਹ ਸਰੋਵਰ ਹੈਗਾ ਜਿੱਥੇ ਦ੍ਰੌਪਦੀ
ਪਾਣੀ ਹੈਗਾ, ਇਹ ਨੈਚੁਰਲੀ ਹੈ।
ਨੈਚੁਰਲ ਪਾਣੀ।
ਇਹਦੇ ਵਿੱਚ ਕਿਸੇ ਅਗਰ ਕਹੇ ਕਿ ਹਮ ਕਿਸੀ ਸਮਰਸੀਬਲ ਮੋਟਰ ਵਗੈਰਾ ਸੇ ਪਾਣੀ इसमें नहीं ਫਿਲ ਕਰਦੇ, ਇਹ ਨੈਚੁਰਲੀ ਹੈ। ਇਹਦੇ ਵਿੱਚ ਤਿੰਨ ਕੂਏ ਹੈਗੇ।
ਜੀ।
ਜਿਹਦੇ ਕਿ ਜਿੰਨੇ ਮਰਜ਼ੀ ਗਰਮੀ, ਬਰਸਾਤ ਜਾਂ ਹਮ ਕਹੇ ਕਿਸੇ ਵੀ ਮੌਸਮ ਦੇ ਵਿੱਚ ਇਹਦੇ ਪਾਣੀ ਸੁੱਕਦਾ ਨਹੀਂ ਹੈ। ਇਸ ਮੰਦਿਰ ਦਾ ਇੱਕ ਹੋਰ ਖੂਬੀ ਹੈਗੀ ਕਿ ਇਹ ਸਾਹਮਣੇ ਹੈ ਧੌਲੀ ਪਰਬਤ।
ਅੱਛਾ, ਧੌਲੀ ਪਰਬਤ ਸਾਹਮਣੇ ਹੈਗਾ ਬਿਲਕੁਲ।
ਉਹਦੇ ਬਿਲਕੁਲ ਸਾਹਮਣੇ ਦੇ ਮੁੱਖ ਹੈਗਾ। ਉਹਦੇ ਵਿੱਚ ਆਪਾਂ ਇਧਰੋਂ ਦੇਖ
ਅੱਛਾ, ਇਹ ਸੀੜੀਆਂ ਵੀ ਪਿੱਛੇ ਕਿੱਥੇ ਜਾਂਦੀਆਂ ਹੋਣਗੀਆਂ?
ਜੀ, ਇਹ ਸੀੜੀਆਂ ਇਸ ਪਹਾੜੀ ਦੇ ਉੱਤੇ ਜਾਂਦੀ ਪਈ, ਜੋ ਕਿ ਸਾਰੇ ਇੱਕ ਹੀ ਪਰਬਤ ਸੀ।
ਅੱਛਾ, ਟੋਟਲ ਇੱਕੋ ਪਰਬਤ ਸੀ ਜਿਹਨੂੰ ਅਲੱਗ-ਅਲੱਗ ਤਰੀਕੇ ਦੇ ਨਾਲ ਕੱਟਿਆ ਗਿਆ ਸੀ।
ਜੀ।
ਅੱਛਾ, ਇਹ ਵਾਸਤੂ ਦਾ ਕੋਈ ਹੈਗਾ ਇਸ ਦੇ ਵਿੱਚ ਕੋਈ?
ਤਾਂ ਵਾਸਤੂ ਦਾ ਤਾਂ ਦੇਖ ਸਕਦੇ ਹਾਂ ਕਿ ਜਦੋਂ ਮਹਾਮਾਰੀ ਜੋ ਇੱਕ ਭੂਕੰਪ ਆਇਆ ਸੀ 1905 ਦੇ ਵਿੱਚ, ਉਹਦੇ ਵਿੱਚ ਲਗਭਗ ਜਿੰਨੀ ਇਮਾਰਤਾਂ ਸੀ ਕੋਈ ਨਹੀਂ ਬਚਿਆ ਸੀ। ਇਹਦੇ ਬਾਵਜੂਦ ਵੀ ਇਹ ਇਮਾਰਤ ਜੋ ਸਾਹਮਣੇ ਦਿਖ ਰਹੀ ਹੈ, ਇਹ ਸਾਰੀ ਕੇ ਸਾਰੀ ਉਸੇ ਤਰ੍ਹਾਂ ਮੌਜੂਦ ਹੈ।
ਅੱਛਾ, ਇਹ ਧਿਆਨ ਦਿਓ ਕਿ ਇਹ ਗੁਫਾ ਹੈਗੀ।
ਜੀ ਜੀ।
ਤਾਂ ਗੁਫਾ ਦੇ ਥੋੜਾ ਜਿਹਾ ਅੰਦਰ ਝਾਤ ਜ਼ਰੂਰ ਮਾਰਾਂਗੇ।
ਜੀ, ਗੱਲ ਕਰ ਰਿਹਾ ਸੀ ਕਿ ਜੋ ਪੌੜੀ ਬਣਾ ਰਹੇ ਸੀ ਉਹ ਸਵਰਗ ਦੀ ਜਾਣ ਵਾਲੀ।
ਕਿ ਇਹ ਕੀ ਹੈਗੀ ਹੈ ਗੁਫਾ? ਕਿ ਇਹ ਕੀ ਗੁਫਾ ਹਾਂ, ਇਹ ਤੁਸੀਂ ਗੱਲ ਕਰ ਰਹੇ ਸੀ ਕਿ ਸਵਰਗ ਦੀ ਕੋਈ ਸੀੜੀ ਹੈਗੀ ਹੈ ਜਾਣ ਲਈ, ਜਾਂ ਇਹ ਬਣਾਈ ਜਾ ਰਹੀ ਸੀ ਤਾਂ ਅਧੂਰੀ ਰਹਿ ਗਈ।
ਜੀ ਜੀ। ਬਿਲਕੁਲ ਬਿਲਕੁਲ।
ਇਹ ਕੀ ਚੀਜ਼ ਹੈਗੀ ਸੀ? ਇਹ ਫਿਲਹਾਲ ਅੱਗੋਂ ਬੰਦ ਹੈ।
ਆਪਣੇ ਸ਼ਾਸਤਰ ਦੇ ਮਾਨਤਾ ਦੇ ਨਾਲ ਮਾਨੇ ਕਿ ਸੁਰਗ ਦੇ ਜਾਣ ਵਾਲੇ ਜੋ ਪੌੜੀ ਬਣਾ ਰਹੇ ਸੀ, ਉਹਦੇ ਇੱਕ ਸਮੇਂ ਸੀ, ਨਿਰਧਾਰਿਤ ਸਮੇਂ ਸੀ ਕਿ ਜਿਹਦਾ ਰਾਤੋਂ ਰਾਤ ਉਹ ਤਿਆਰ ਹੋ ਸਕੇ। ਅਗਲਾ ਜਦੋਂ ਸੂਰਯੋਦੈ ਹੋ ਜਾਏਗਾ, ਸਵੇਰ ਹੋ ਜਾਏਗਾ, ਉਹ ਤੋਂ ਪਹਿਲੇ।
ਯਾਨੀ ਪਾਂਡਵਾਂ ਨੂੰ ਇਹ ਇੱਕ ਰਾਤ ਦੇ ਵਿੱਚ ਬਣਾਉਣੀ ਸੀ।
ਤਿਆਰ ਹੋ ਗਿਆ। ਇੱਕ ਰਾਤ ਦੇ ਵਿੱਚ ਬਣਾਉਣੀ ਸੀ। ਲੇਕਿਨ ਹੋਇਆ ਕੀ ਕਿ ਜਦੋਂ ਇਸ ਗੱਲ ਨੂੰ ਇੰਦਰ ਲੋਕ ਦੇ ਇੰਦਰਦੇਵ ਨੂੰ ਪਤਾ ਲੱਗਿਆ ਕਿ ਇਸੀ ਪਾਂਡਵਾਂ ਨੇ ਬਣਾ ਰਹੇ, ਅਗਰ ਸਵਰਗ ਦੀ ਸੀੜੀ ਬਣ ਗਿਆ ਤਾਂ ਆਪਾਂ ਆਸਾਨੀ ਦੇ ਨਾਲ ਧਰਤੀ ਤੇ ਸਾਰੇ ਲੋਕ ਸਵਰਗ ਦੇ ਵਿੱਚ ਜਾ ਸਕਦੇ ਹਨ।
ਇਹ ਤਾਂ ਫਿਰ ਉਹੀ ਗੱਲ ਹੋ ਗਈ ਨਾ, ਜੇਕਰ ਬਣ ਜਾਂਦੀ ਤਾਂ ਫਿਰ ਤਾਂ ਸਾਰੇ ਹੀ ਜਾ ਸਕਦੇ ਸੀ, ਫਿਰ ਤਾਂ ਆਸਾਨੀ ਹੋ ਜਾਂਦੀ ਕਿ ਯਾਰ ਫਿਰ ਤਾਂ ਅਸੀਂ ਸਵਰਗ ਜਾ ਸਕਦੇ ਹਾਂ, ਕੋਈ ਦਿੱਕਤ ਵਾਲੀ ਗੱਲ।
ਇੰਦਰਦੇਵ ਨੇ ਆਪਣੇ ਰੂਪ ਚੇਂਜ ਕਰਕੇ ਔਰ ਕੌਵੇ ਦੇ ਰੂਪ ਦੇ ਆ ਕੇ ਸੁਬਹ ਹੋਣ ਤੋਂ ਪਹਿਲੇ ਆਵਾਜ਼ ਲਾਏ, ਜਿਹਦੇ ਵਿੱਚ ਪਾਂਡਵਾਂ ਨੂੰ ਪਤਾ ਚੱਲਿਆ ਕਿ ਸਵੇਰ ਹੋ ਗਿਆ। ਉਹਦੇ ਕਰਕੇ ਉਹਨੇ ਕੰਮ ਬੰਦ ਕਰਤਾ ਤੇ ਇਹ ਕੰਮ ਪੂਰੇ ਨਹੀਂ ਹੋਇਆ।
ਤਾਂ ਇਹ ਅਧੂਰੀ ਰਹਿ ਗਈ ਮਤਲਬ।
ਬਿਲਕੁਲ।
ਜਿਹੜੀ ਬਣਨੀ ਸੀ, ਇੱਕ ਸਵਰਗ ਵਾਲੀ ਸੀੜੀ ਬਣਨੀ ਸੀ। ਕਹਿੰਦੇ ਨੇ ਕਿ ਉੱਤੋਂ ਆਪਣਾ ਇੱਕ ਹੋਰ ਹੈਗਾ ਜਗ੍ਹਾ, ਉਸ ਜਗ੍ਹਾ ਤੇ ਵੀ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਸੀ ਕਿ ਪੌੜੀਆਂ ਜਿਹੜੀਆਂ ਉਹ ਬਣਾਈਆਂ ਜਾ ਸਕਣ, ਲੇਕਿਨ ਉੱਥੇ ਕਹਿੰਦੇ 40 ਕੁ ਪੌੜੀਆਂ ਜਿਹੜੀਆਂ ਬਣੀਆਂ ਨੇ, ਪੂਰੀਆਂ ਪੌੜੀਆਂ ਨਹੀਂ ਬਣੀਆਂ।
ਜੀ ਜੀ
ਤਾਂ ਇਹ ਸਵਰਗ ਦੇ ਲਈ ਇੱਥੇ ਬਣਨੀਆਂ ਸੀ ਪੌੜੀਆਂ, ਜਿਹਨੂੰ ਸੀੜੀਆਂ ਕਹਿ ਦਿੰਦੇ ਆ।
ਜਦੋਂ ਉਹਨਾਂ ਦੇ ਕਾਰਜਕਾਲ ਇਸ ਧਰਤੀ ਲੋਕ ਦੇ ਖਤਮ ਹੋ ਗਿਆ ਸੀ, ਉਹਨਾਂ ਨੂੰ ਅਬ ਜਾਣਾ ਸੀ, ਇਸ ਲੋਕ ਤੋਂ ਸਵਰਗ ਲੋਕ ਤੇ ਜਾਣਾ ਸੀ। ਉਹ ਕੋਸ਼ਿਸ਼ ਕਰ ਰਹੇ ਸੀ ਕਿਸੇ ਨਾ ਕਿਸੇ ਤਰ੍ਹਾਂ ਸੀ ਜਾਣ ਤੋਂ ਪਹਿਲੇ ਇਸ ਧਰਤੀ ਦੇ ਵਿੱਚ ਜੋ ਵੀ ਲੋਕ ਹੈਗੇ ਉਹਨਾਂ ਨੂੰ ਆਪਾਂ ਇਸ ਤਰ੍ਹਾਂ ਕਰਕੇ ਜਾਏ ਕਿ ਇਸ ਲੋਕ ਤੇ ਧਰਤੀ ਲੋਕ ਸੇ ਪਤਾਲ ਸਵਰਗ ਲੋਕ ਤੇ ਜਾਣੇ ਦਾ ਰਸਤਾ ਆਸਾਨ ਹੋ ਜਾਏ।
ਅੱਛਾ, ਇਹ ਕਿਹੜੀ ਕਿਹੜੀ ਜਗ੍ਹਾ ਤੇ ਹੈਗਾ ਫਿਲਹਾਲ? ਇਹ ਤੁਹਾਨੂੰ ਦੱਸ ਦਿੰਦੇ, ਹਿਮਾਚਲ ਦੇ ਵਿੱਚ ਹੈ। ਮਸਰੂਰ ਕਰਕੇ ਤੁਸੀਂ ਜੇਕਰ ਟੈਂਪਲ ਭਰੋਗੇ ਤਾਂ ਤੁਹਾਨੂੰ ਲੋਕੇਸ਼ਨ ਜਿਹੜੀ ਉਹ ਆਏਗੀ, ਜ਼ਿਆਦਾ ਦੂਰ ਨਹੀਂ ਹੈਗਾ। ਜੇਕਰ ਤੁਸੀਂ ਘੁੰਮਣ ਆ ਰਹੇ ਹੋ ਤਾਂ ਥੋੜਾ ਹੀ ਦੂਰ ਹੈ। ਪਠਾਨਕੋਟ ਥਾਣੀ ਜੇਕਰ ਤੁਸੀਂ ਆਉਂਦੇ ਹੋ ਤਾਂ ਸਭ ਤੋਂ ਪਹਿਲਾਂ ਤਾਂ ਤੁਹਾਨੂੰ ਮੁਕਤੇਸ਼ਵਰ ਧਾਮ ਦੇ ਦਰਸ਼ਨ ਹੋਣਗੇ, ਉਸ ਤੋਂ ਬਾਅਦ ਤੁਸੀਂ ਅੱਗੇ ਡੈਸਟੀਨੇਸ਼ਨ ਭਰਦੇ ਹੋ ਤਾਂ ਫਿਰ ਉਹ ਜਾ ਕੇ ਇਸ ਟੈਂਪਲ ਤੇ ਆਉਂਦੇ। ਫਿਲਹਾਲ ਅਸੀਂ ਇਹਨੂੰ ਟੈਂਪਲ ਨਹੀਂ ਕਹਿ ਸਕਦੇ, ਇਹਨੂੰ ਟੂਰਿਸਟ ਪਲੇਸ ਕਵਾਂਗੇ, ਕਿਉਂਕਿ ਸਾਡੇ ਜਿਹੜੇ ਹਿੰਦੂ ਧਰਮ ਮਾਨਤਾ ਹੈਗੀ ਹੈ ਕਿ ਜੇਕਰ ਕੋਈ ਮੂਰਤੀ ਖੰਡਿਤ ਹੁੰਦੀ ਹੈ ਤਾਂ ਫਿਰ ਉਸ ਦੀ ਪੂਜਾ ਨਹੀਂ ਹੁੰਦੀ, ਆਰਤੀ ਨਹੀਂ ਹੁੰਦੀ। ਤਾਂ ਇਸ ਕਰਕੇ 1903 ਦੇ ਵਿੱਚ ਜਦੋਂ ਭੂਕੰਪ ਆਇਆ ਸੀ ਤਾਂ ਇਹ ਜਗ੍ਹਾ ਜਿਹੜੀ ਸੀ ਉਹ ਖੰਡਿਤ ਹੋ ਗਈ, ਕਈ ਮੂਰਤੀਆਂ ਜਿਹੜੀਆਂ ਸੀ ਉਹ ਖੰਡਿਤ ਹੋ ਗਈਆਂ। ਉਸ ਤੋਂ ਬਾਅਦ ਇਹ ਅੱਜ ਸਿਰਫ ਇੱਕ ਟੂਰਿਸਟ ਪਲੇਸ ਬਣ ਕੇ ਰਹਿ ਗਿਆ, ਲੇਕਿਨ ਮਾਨਤਾ ਹੈਗੀ ਕਿ ਪੁਰਾਤਨ ਮੰਦਿਰ ਹੈ। ਤੁਸੀਂ ਤਸਵੀਰਾਂ ਦੇਖੀਆਂ ਕਿ ਸ਼੍ਰੀ ਰਾਮ ਜੀ ਦੀ, ਇੱਦਾਂ ਦੀ ਮਾਤਾ ਸੀਤਾ ਦੀ, ਲਕਸ਼ਮਣ ਜੀ ਦੀ ਮੂਰਤੀ ਹੈਗੀ ਹੈ ਔਰ ਅੱਜ ਵੀ ਉਸੇ ਤਰੀਕੇ ਦੇ ਨਾਲ ਇਹ ਸਥਾਪਿਤ ਹੈ। ਜੇਕਰ 1903 ਦੇ ਵਿੱਚ ਨਾ ਇਸ ਜਗ੍ਹਾ ਦੇ ਉੱਤੇ ਆਪਦਾ ਆਂਦੀ ਤਾਂ ਫਿਰ ਇਹ ਉਸੇ ਤਰੀਕੇ ਦੇ ਨਾਲ ਹੀ ਆਪਣੇ ਆਪ ਦੇ ਵਿੱਚ ਇੱਕ ਇਤਿਹਾਸਿਕ ਮੰਦਿਰ ਹੋਣਾ ਸੀ, ਪੂਜਾ ਵੀ ਹੋਣੀ ਸੀ, ਅਰਚਨਾ ਵੀ ਹੋਣੀ ਸੀ। ਤਾਂ ਇਹ ਦੇਖੋ, ਬਹੁਤ ਸਾਰੇ ਦੇਖੋ ਪਹਾੜ ਹੈਗੇ ਨੇ ਔਰ ਆਕ੍ਰਿਤੀਆਂ ਦੇਖੋ ਕਿ ਕਿਸ ਤਰੀਕੇ ਦੇ ਨਾਲ ਪਹਾੜ ਨੂੰ ਕੱਟਿਆ ਗਿਆ ਹੋਗਾ, ਪੂਰੇ ਦਾ ਪੂਰਾ ਪਹਾੜ ਹੈਗਾ। ਔਰ ਇਹ ਦੇਖੋ, ਇਹ ਆਕ੍ਰਿਤੀ ਜਿਹਨੇ ਬਣਾਈ ਹੋਏਗੀ, ਜਿਹੜਾ ਮਤਲਬ ਜਿਸ ਨੂੰ ਅਸੀਂ ਕਹਿ ਸਕਦੇ ਹਾਂ ਹੱਥ ਦੀ ਕਲਾ ਜਿਸ ਬੰਦੇ ਦੇ ਕੋਲ ਹੋਏਗੀ, ਉਹ ਕਿੰਨਾ ਮਹਾਨ ਹੋਏਗਾ। ਉਹ ਵੀ ਉਸ ਯੁੱਗ ਦੇ ਵਿੱਚ, 8ਵੀਂ ਸ਼ਤਾਬਦੀ ਦੀ ਅਸੀਂ ਗੱਲ ਕਰ ਰਹੇ ਹਾਂ। 8ਵੀਂ ਸ਼ਤਾਬਦੀ ਦੇ ਵਿੱਚ ਅਜਿਹੀਆਂ ਕ੍ਰਿਤੀਆਂ ਬਣਾਉਣਾ ਵੇਖੋ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਗੁਣ ਹੁੰਦਾ ਹੈ ਔਰ ਇਹ ਗੁਣ ਜਿਸ ਦੇ ਕੋਲ ਵੀ ਸੀ ਉਹ ਮੈਂ ਕਹਿੰਦਾ ਬਹੁਤ ਮਹਾਨ ਸੀ। ਤਾਂ ਇਹ ਦੇਖੋ ਅਲੱਗ-ਅਲੱਗ ਮੂਰਤੀਆਂ ਹੈਗੀਆਂ। ਤਾਂ ਕੋਈ ਮਾਤਾ ਸਰਸਵਤੀ ਦੀ ਜਿਹੜੀ ਇੱਥੇ ਮੂਰਤੀ ਬਣੀ ਹੈ, ਤਾਂ ਉੱਪਰ ਮੇਰੇ ਖਿਆਲ ਨਾਲ ਬ੍ਰਹਮਾ ਜੀ ਦੀ ਸ਼ਾਇਦ ਮੂਰਤੀ, ਵਿਸ਼ਨੂੰ ਜੀ ਦੀ ਸ਼ਾਇਦ ਮੂਰਤੀ ਹੈਗੀ ਹੈ ਬਣੀ ਹੋਈ।
ਜੀ ਬਿਲਕੁਲ।
ਤਾਂ ਦੇਖੋ ਹੁਣ ਤਾਂ ਇਹ ਮੂਰਤੀਆਂ ਖੰਡਿਤ ਹੋ ਗਈਆਂ, ਟੁੱਟ ਗਈਆਂ। ਦੇਖੋ ਇਸ ਜਗ੍ਹਾ ਤੋਂ ਵੀ ਟੁੱਟੀਆਂ, ਤਾਂ ਬੜਾ ਜਿਹੜਾ ਪਹਾੜ ਹੈਗਾ ਉਹ ਟੁੱਟੀਆਂ। ਤਾਂ ਅੱਗੇ ਅਸੀਂ ਦਿਖਾਉਣ ਦੀ ਤੁਹਾਨੂੰ ਕੋਸ਼ਿਸ਼ ਕਰਦੇ ਹਾਂ, ਸੀੜੀਆਂ ਤੇ ਵੀ ਚੱਲਦੇ ਹਾਂ, ਅੱਗੇ ਵੀ ਦੇਖਦੇ ਹਾਂ ਕਿ ਕੀ ਹੈਗਾ। ਤਾਂ ਅਸੀਂ ਜੋ ਦੇਖੋ ਅੱਜ ਤੁਹਾਨੂੰ ਦਿਖਾ ਰਹੇ ਹਾਂ, ਇਸ ਜਗ੍ਹਾ ਤੇ ਕੋਈ ਕੋਈ ਆਂਦਾ ਸੀ, ਕਿਉਂਕਿ ਪੂਰਨ ਇਤਿਹਾਸ ਕਿਸੇ ਨੂੰ ਨਹੀਂ ਸੀ ਪਤਾ ਕਿ ਇਸ ਜਗ੍ਹਾ ਦਾ ਪੂਰਾ ਇਤਿਹਾਸ ਕੀ ਹੈਗਾ ਔਰ ਇਹ ਬਣਾਇਆ ਕਿਹਨੇ ਸੀ, ਕਿਉਂ ਬਣਾਇਆ ਗਿਆ ਸੀ। ਇਹ ਸਿਰਫ ਇੱਕ ਇਤਿਹਾਸ ਹੈਗਾ ਸੀ। ਬਹੁਤ ਸਾਰੀ ਜਾਣਕਾਰੀ ਜਿਹੜੀ ਹੈ ਉਹ ਕਈ ਲੋਕਾਂ ਨੂੰ ਇਸ ਦੀ ਨਹੀਂ ਹੈ, ਕਿਉਂਕਿ ਪੁਰਾਤਨ ਸਮੇਂ ਦੇ ਵਿੱਚ ਇਹ ਪੁਰਾਣਾ ਪਾਂਡਵਾਂ ਦੇ ਨਾਲ ਇਹ ਜੁੜਿਆ ਹੋਇਆ ਸੀ। ਤਾਂ ਇਹ ਦੇਖੋ ਕੁਸ਼ਵਾਹਾ ਜੀ, ਇਹ ਦੇਖੋ ਉੱਪਰ ਜਾਣ ਦਾ ਜਿਹੜਾ ਰਸਤਾ ਹੈ ਉਹ ਮੇਰੇ ਖਿਆਲ ਨਾਲ ਨਹੀਂ ਹੈ, ਬੰਦ ਹੈਗਾ ਸਾਰਾ ਰਸਤਾ, ਇਹ ਬੰਦ ਹੈ।
ਬੰਦ ਕੀਤਾ ਹੈ ਰਸਤਾ। ਆਪਾਂ ਇਹ ਪਹਾੜੀ ਦੇਖ ਸਕਦੇ। ਇਹ ਪਹਾੜੀ ਵਹੀ ਹੈ ਜਿਸ ਪਹਾੜੀ को काटा गया ਸੀ ਮੰਦਿਰ ਬਣਾਇਆ।
ਇਹ ਪਹਾੜੀ ਉਹੀ ਹੈ ਜਿਸ ਨੂੰ ਕੱਟਿਆ ਗਿਆ। ਹਾਂ, ਇਹ ਪਹਾੜੀ ਉਹੀ ਹੈ ਮੇਰੇ ਖਿਆਲ ਨਾਲ ਜਿਸ ਨੂੰ ਕੱਟਿਆ ਗਿਆ ਸੀ ਸਾਈਡ ਦੇ ਵਿੱਚੋਂ।
ਬਿਲਕੁਲ ਬਿਲਕੁਲ।
ਤਿੰਨ ਇਹਦੇ ਬਣਾਏ ਗਏ ਸੀ। ਤਾਂ ਉੱਪਰ ਜਾਣ ਦੀ ਵੀ ਜਗ੍ਹਾ ਹੈਗੀ ਹੈ ਪਹਾੜੀ ਦੇ ਉੱਪਰ ਜਾ ਕੇ ਤੁਹਾਨੂੰ ਵਿਊ ਦਿਖਾਣੇ ਕਿ ਕਿਸ ਤਰੀਕੇ ਦਾ ਇੱਥੇ ਵਿਊ ਆਉਂਦਾ। ਔਰ ਦੇਖੋ ਸਾਡੇ ਹਿਮਾਚਲ ਦੇ ਵਿੱਚ ਬਹੁਤ ਸਾਰੀਆਂ ਜਗ੍ਹਾਵਾਂ ਹੈਗੀਆਂ ਨੇ ਜਿਸ ਜਗ੍ਹਾ ਦੇ ਉੱਤੇ ਬੜੇ ਪੁਰਾਣੇ ਪੁਰਾਣੇ ਮੰਦਿਰ ਹੈਗੇ ਨੇ, ਕੋਈ 5000। ਦੇਖੋ ਇਹ ਤੁਸੀਂ ਪੇੜ ਦੇਖੋ ਔਰ ਬਹੁਤ ਜਿਸ ਨੂੰ ਅਸੀਂ ਕਹਿ ਸਕਦੇ ਹਾਂ ਕਿ ਹਾਂ, ਵਟ ਵ੍ਰਿਕਸ਼ ਹੈਗਾ।
ਵਟ ਵ੍ਰਿਕਸ਼।
ਔਰ ਦੇਖੋ ਇਹਦੀ ਵੀ ਆਪਣੀ ਮਾਨਤਾ ਹੈ।
बिल्कुल जी, हमारे अगर ਰਾਮਾਇਣ ਮੇਂ ਦੇਖੇ, ਲਵ ਕੁਸ਼ ਕਾਂਡ ਵਿੱਚ ਕਿ ਬਟ ਵ੍ਰਿਕਸ਼ ਦਾ ਬਹੁਤ ਬੜੇ ਮਾਨਤਾ ਸੀ, ਜਿਹਦੇ ਵਿੱਚ ਅਸੀਂ ਲਵ ਕੁਸ਼ ਨੇ ਵਿੱਚ ਉਹਨਾਂ ਨੂੰ ਬੰਨ੍ਹ ਕੇ ਰੱਖਿਆ ਸੀ। तो इस धरती पे ਮੈਕਸਿਮਮ ਐਸੀ ਚੀਜ਼ें ਹੈਗੀ ਜਿਹਦੇ ਨਾਲ ਸਨਾਤਨ ਧਰਮ ਦਾ ਕੋਈ ਨਾ ਕੋਈ ਮਹੱਤਵ ਹੈਗਾ।
ਮਤਲਬ ਦੇਖੋ, ਜੇਕਰ 5500 ਸਾਲ ਪਹਿਲਾਂ, ਹਨਾ, 6000 ਸਾਲ ਪਹਿਲਾਂ, 7000 ਸਾਲ ਪਹਿਲਾਂ, ਤੇ ਇਹਦਾ ਮਤਲਬ ਤਾਂ ਇਹੀ ਹੈ ਨਾ ਕਿ ਸਨਾਤਨ ਜਿਹੜਾ ਉਹ ਬਹੁਤ ਜ਼ਿਆਦਾ ਪੁਰਾਣਾ ਧਰਮ ਹੈਗਾ ਔਰ ਬੜੀ ਮਾਨਤਾ ਹੈ। ਸਭ ਤੋਂ ਪਹਿਲਾਂ ਅਸੀਂ ਧਰਮ ਕਹਿ ਸਕਦੇ ਹਾਂ ਕਿ ਬੜਾ ਪੁਰਾਣਾ, ਪੁਰਾਤਨ ਸਮੇਂ ਦੇ ਦੌਰਾਨ ਦਾ ਇਹ ਚੱਲਦਾ ਆ ਰਿਹਾ।
शास्त्रों के मुताबिक देखे तो पहले एक ही धर्म ਸੀ सनातन।
हाँ।
समय के अनुसार सब बदलता गया, ਲੋਕਾਂ ਦੇ अपने अपने विचार, लेकिन ਅਸੀਂ ये जो पुरानी चीजें दिख रही है, ਆਪਾਂ चलो आज के टेक्निकल जमाने में कर सकते हैं, लेकिन एक पहाड़ ਦੇ, इतने बड़े ਪਹਾੜੀ ਨੂੰ ਕੱਟ ਕੇ
ਬਹੁਤ ਸਾਰੇ ਐਸਟ੍ਰੋਲੋਜੀਕਲ ਡਿਪਾਰਟਮੈਂਟ ਦੇ ਪਰਸਨ ਇੱਥੇ ਆਏ ਸੀ, ਅਧਿਕਾਰੀ ਇੱਥੇ ਆਏ ਸੀ, ਉਹਨਾਂ ਨੇ ਮੁਆਇਨਾ ਕੀਤਾ ਔਰ ਇਹ ਦੱਸਿਆ ਕਿ ਇਹ 8ਵੀਂ ਸ਼ਤਾਬਦੀ ਦਾ ਬਣਿਆ ਹੋਇਆ ਹੈ ਜੀ ਨਾ, ਤਾਂ ਬਹੁਤ ਮਾਨਤਾ ਹੈਗੀ ਹੈ। ਦੇਖੋ, ਇੱਕ ਉੱਪਰ ਦਾ ਜਿਹੜਾ ਵਿਊ ਹੈ, ਉਹ ਵੀ ਤੁਹਾਨੂੰ ਦਿਖਾਵਾਂਗੇ ਕਿ ਉੱਪਰ ਦਾ ਜਿਹੜਾ ਵਿਊ ਹੈ ਕਿਸ ਤਰੀਕੇ ਦੇ ਨਾਲ ਹੈ। ਦੇਖੋ, ਇਸ ਸਾਈਡ ਤੇ ਪਹਾੜੀਆਂ ਤੁਹਾਨੂੰ ਨਜ਼ਰ ਆ ਰਹੀਆਂ ਹੋਣਗੀਆਂ ਤੇ ਪੂਰੇ ਦਾ ਪੂਰਾ ਪਹਾੜੀ ਇਲਾਕਾ ਹੈ, ਕਿਉਂਕਿ ਅਸੀਂ ਇਸ ਸਮੇਂ ਹਿਮਾਚਲ ਦੇ ਵਿੱਚ ਮੌਜੂਦ ਹਾਂ ਤੇ ਹਿਮਾਚਲ ਬਹੁਤ ਸਾਰਾ ਦੇਖੋ ਇਤਿਹਾਸ ਲੁਕੋਈ ਬੈਠਾ ਹੈ।
ਜੀ।
ਜੇਕਰ ਤੁਸੀਂ ਇੱਥੇ ਆਓਗੇ ਤਾਂ ਤੁਹਾਨੂੰ ਪਤਾ ਲੱਗੇਗਾ। ਫਿਲਹਾਲ ਇਹ ਦੇਖੋ,
ਇਹ ਜੋ ਮੰਦਿਰ ਖੰਡਿਤ ਹੋਇਆ ਸੀ, ਉਹਦੇ ਕੁਝ ਹਿੱਸੇ ਦਾ, ਕੁਝ ਪੱਥਰ ਜਿਸ ਦੇ ਉੱਤੇ ਵੀ ਰਾਮ ਨਾਮ लिखा हो, वो देखिए बीच में मूर्ति लगी हुई है।
ਹਾਂ,
ये जो कलाकृति किया हुआ था खंभे वगैरह पे, वो सारे रखे हुए हैं।
ਤਾਂ ਇਹ ਦੇਖੋ, ਜਿੰਨੀਆਂ ਪੁਰਾਤਨ ਚੀਜ਼ਾਂ ਇੱਥੇ ਪਈਆਂ ਹੋਈਆਂ ਨੇ। ਤੁਹਾਨੂੰ ਇਹ ਗੱਲ ਦੱਸਦਾਂ ਕਿ ਸਰਕਾਰ ਜਿਹੜੀ ਉਹ ਇਹ ਗੱਲ ਕਰ ਰਹੀ ਹੈ ਕਿ ਜੋ ਕੁਝ ਹੈਗਾ ਇੱਥੇ ਪੁਰਾਣੇ ਸਮੇਂ ਦਾ ਪਿਆ ਹੋਇਆ, ਉਹ ਮਿਊਜ਼ੀਅਮ ਦੇ ਵਿੱਚ ਰੱਖਿਆ ਜਾਏਗਾ ਔਰ ਇਸ ਦੀ ਜਿਹੜੀ ਜਾਣਕਾਰੀ ਹੈ, ਕਥਿਤ ਤੌਰ ਤੇ ਜਿਹੜੀ ਹੈ, ਅਧਿਕਾਰਿਕ ਤੌਰ ਤੇ ਜਾਣਕਾਰੀ ਜਿਹੜੀ ਹੈ ਸਾਰਿਆਂ ਨਾਲ ਸਾਂਝੀ ਕੀਤੀ ਜਾਏਗੀ ਕਿ ਇਸ ਜਗ੍ਹਾ ਤੇ ਇਹ ਮੰਦਿਰ ਦਾ ਇਤਿਹਾਸ ਕੀ ਹੈਗਾ। ਉੱਥੇ ਲਿਖਿਆ ਜਾਏਗਾ ਔਰ ਦੱਸਿਆ ਜਾਏਗਾ ਕਿ ਕਿਹੜੀ ਕਿਹੜੀ ਚੀਜ਼ ਜਿਹੜੀ ਉਹ ਇੱਥੇ ਪਈ ਹੋਈ ਹੈ ਔਰ ਇਹ ਵੀ ਦੱਸਿਆ ਜਾਏਗਾ ਕਿ ਕਦੋਂ ਤੋਂ ਇਹ ਮੰਦਿਰ ਦੀ ਸਥਾਪਨਾ ਹੋਈ ਸੀ, ਕਿਹਨੇ ਕੀਤੀ ਸੀ, ਕਿਉਂ ਕੀਤੀ ਸੀ। ਔਰ ਇਹ ਸਾਰੀ ਜਾਣਕਾਰੀ ਤੁਹਾਨੂੰ ਜਿਹੜਾ ਹੈ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਥੱਲੇ ਬਣਨ ਜਾ ਰਿਹਾ, ਦੇਖੋ ਮਿਊਜ਼ੀਅਮ ਬਣਨ ਜਾ ਰਿਹਾ, ਉਹਦੇ ਵਿੱਚ ਜੋ ਕੁਝ ਰੱਖਿਆ ਹੋਏਗਾ, ਉੱਥੋਂ ਤੁਹਾਨੂੰ ਪਤਾ ਲੱਗੇਗਾ ਕਿ ਇਸ ਦਾ ਇਤਿਹਾਸ ਕੀ ਹੈਗਾ। ਸਾਡਾ ਫਰਜ਼ ਬਣਦਾ ਹੈ ਤੁਹਾਨੂੰ ਇਹ ਦੱਸਣਾ ਕਿ ਹਿਮਾਚਲ ਦੇ ਵਿੱਚ ਅਸੀਂ ਇਸ ਸਮੇਂ ਇਸ ਮੰਦਿਰ ਦੇ ਵਿੱਚ ਮੌਜੂਦ ਹਾਂ। ਚਲੋ, ਇਹ ਹੁਣ ਟੂਰਿਸਟ ਪਲੇਸ ਹੈਗਾ, ਲੇਕਿਨ ਇੱਕ ਮੰਦਿਰ ਹੈਗਾ, ਤਾਂ ਅਸੀਂ ਮੰਦਿਰ ਕਹਿ ਸਕਦੇ ਹਾਂ ਕਿਉਂਕਿ ਇਸ ਦੇ ਅੰਦਰ ਪ੍ਰਭੂ ਸ਼੍ਰੀ ਰਾਮ ਜੀ ਦੀ ਮੂਰਤੀ ਹੈਗੀ ਆ, ਮਾਤਾ ਸੀਤਾ ਜੀ ਦੀ ਮੂਰਤੀ ਆ ਔਰ ਲਕਸ਼ਮਣ ਜੀ ਦੀ ਮੂਰਤੀ ਹੈਗੀ ਆ। ਤਾਂ ਇਹ ਪਾਂਡਵਾਂ ਦੁਆਰਾ ਬਣਾਇਆ ਗਿਆ ਸੀ। ਉਹਨਾਂ ਨੇ ਇੱਥੇ, ਦੇਖੋ, ਉਹ ਉਸ ਦੌਰਾਨ ਰਹੇ ਸੀ ਜਦੋਂ ਆਪਣੇ ਜ਼ਿੰਦਗੀ ਦੇ ਆਖਰੀ ਦਿਨ ਸੀ, ਜਦੋਂ ਉਹਨਾਂ ਨੇ ਸਵਰਗ ਲੋਕ ਸੁਧਾਰਨਾ ਸੀ, ਤਾਂ ਉਦੋਂ ਉਹਨਾਂ ਦੀ ਮ੍ਰਿਤੂ ਤੋਂ ਪਹਿਲਾਂ ਉਹਨਾਂ ਨੇ ਇਹ ਸਥਾਨ ਚੂਜ਼ ਕੀਤਾ ਸੀ। ਇਸ ਜਗ੍ਹਾ ਦੇ ਉੱਤੇ ਉਹ ਆਏ ਸਨ ਔਰ ਉਹਨਾਂ ਨੇ ਇੱਥੇ ਵਿਸ਼ਰਾਮ ਕੀਤਾ ਸੀ। ਤਾਂ ਇਹ ਉਹ ਪੁਰਾਤਨ ਜਗ੍ਹਾ ਤੇ ਇਸੇ ਦੇ ਨਾਲ ਹੀ ਤੁਸੀਂ ਬਣੇ ਰਹੋ, ਅਸੀਂ ਹੋਰ ਵੀ ਧਾਰਮਿਕ ਸਥਲਾਂ ਤੇ ਤੁਹਾਨੂੰ ਲੈ ਕੇ ਚੱਲਾਂਗੇ ਔਰ ਉਸ ਦੇ ਪੂਰਨ ਇਤਿਹਾਸ ਬਾਰੇ ਜਾਣਕਾਰੀ ਜ਼ਰੂਰ ਦਿਆਂਗੇ। ਕੈਮਰਾ ਪਰਸਨ ਗੌਰਵ ਦੇ ਨਾਲ ਵਿਸ਼ਾਲ ਸ਼ਰਮਾ, ਟਰੂ ਪੋਸਟ, ਅੰਮ੍ਰਿਤਸਰ।